ਇੱਕ ਬੰਦਾ ਆਇਆ ਸੀ ਇਹਨਾਂ ਕੋਲ ਜੋ ਕਿ ਕਹਿੰਦਾ ਸੀ ਕਿ ਮੈਂ ਤੁਹਾਡੀ ਹੈਲਪ ਕਰੂੰਗਾ। ਮਤਲਬ ਉਹ ਇਹਨਾਂ ਦੀ ਵੀਡੀਓ ਬਣਾ ਕੇ ਲੈ ਗਿਆ, ਇਹ ਹੈਂਡੀਕੈਪ ਨੇ, ਤੇ ਉਹਨੇ ਕਿਸ ਤਰੀਕੇ ਨਾਲ ਇਹਨਾਂ ਦੇ ਹੈਂਡੀਕੈਪ ਹੋਣ ਦਾ ਫਾਇਦਾ ਲਿਆ, ਵੀਡੀਓ ਬਣਾ ਕੇ ਲੈ ਕੇ ਗਿਆ, ਬਾਹਰ ਜਾ ਕੇ ਲੋਕਾਂ ਨੂੰ ਦਿਖਾਈ। ਲੋਕੀ ਜਿਵੇਂ ਸੇਵਾ ਭੇਜਦੇ ਆ ਆਪਣੇ ਵੱਲੋਂ ਦਸਵੰਧ ਦੀ ਕਿਰਤ ਕਮਾਈ, ਜਿਹੜੀ ਹੱਥਾਂ ਦੀ ਕਿਰਤ ਹੁੰਦੀ ਆ, ਮਿਹਨਤ ਸਭ ਕਰਦੇ ਆ, ਉਹ ਕਮਾਈ ਆਪਣੇ ਵੱਲੋਂ ਲੋਕ ਭਲਾ ਕਰਨ ਲਈ ਦਿੰਦੇ ਆ। ਤੇ ਉਹਨੇ ਇਹਨਾਂ ਦੇ ਨਾਮ ਤੇ ਉਹ ਪੈਸਿਆਂ ਦਾ ਮਿਸਯੂਜ਼ ਕੀਤਾ। ਮਤਲਬ ਕਿ ਲੋਕਾਂ ਨੂੰ ਕਹੀ ਗਏ ਕਿ ਇਹ ਹੈਂਡੀਕੈਪ ਨੇ, ਇਹਨਾਂ ਦੇ ਪਰਿਵਾਰ ਦੀ ਕੰਡੀਸ਼ਨ ਨਹੀਂ ਸਹੀ ਹੈਗੀ ਤੇ ਇਹਨਾਂ ਨੂੰ ਪੈਸਿਆਂ ਦੀ ਲੋੜ ਹੈਗੀ ਆ। ਇਹ ਗੱਲ ਕਹਿ ਕੇ 30 ਤੋਂ 35 ਹਜ਼ਾਰ ਰੁਪਏ ਉਹਨਾਂ ਨੇ ਤੁਹਾਡੇ ਅਕਾਊਂਟ ਵਿੱਚ ਪਾਇਆ ਸੀ।
ਹਾਂਜੀ, ਮੇਰੇ ਪੈਸੇ ਤੁਹਾਡੇ ਅਕਾਊਂਟ 'ਚ ਪਵਾਏ, ਮੈਂ ਆਪਣੇ ਪੈਸੇ, ਤੇ ਇੱਦਾਂ ਮੇਰੇ ਤੋਂ ਮਤਲਬ ਲੈ ਗਿਆ ਝੂਠ ਬੋਲ ਕੇ, ਤੇ ਮੈਂ ਵੀ ਕਢਾ ਕੇ ਦਿੱਤੇ।
ਖੁਸ਼ੀਆਂ ਬੀਜ ਜਵਾਨਾ ਹਾਸੇ ਉੱਗਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਤੋਂ ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਤੇ। ਵੀਡੀਓ ਪੂਰੀ ਜ਼ਰੂਰ ਦੇਖਿਓ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲੇਗਾ ਤੇ ਸਿੱਖਣ ਨੂੰ ਜ਼ਰੂਰ ਮਿਲੇਗਾ। ਅੱਜ ਅਸੀਂ ਜਾ ਰਹੇ ਹਾਂ ਗੋਇੰਦਵਾਲ ਸਾਹਿਬ। ਗੋਇੰਦਵਾਲ ਸਾਹਿਬ ਤੋਂ ਇੱਕ ਸੇਵਾ ਆਈ ਸੀ, ਜਿਸ ਪਰਿਵਾਰ ਦੇ ਘਰ ਇਸ ਟਾਈਮ ਮੈਂ ਤੇ ਪਾਪਾ ਜਾ ਰਹੇ ਹਾਂ, ਤੇ ਜਾ ਕੇ ਉਹਨਾਂ ਦੀ ਕੰਡੀਸ਼ਨ ਤੇ ਉਹਨਾਂ ਦੇ ਨਾਲ ਤੁਹਾਨੂੰ ਅਸੀਂ ਮਿਲਾਉਂਦੇ ਹਾਂ।
ਸੋ ਅਸੀਂ ਹੁਣ ਗੋਇੰਦਵਾਲ ਸਾਹਿਬ ਪਹੁੰਚ ਚੁੱਕੇ ਹਾਂ। ਇੱਥੋਂ ਅਸੀਂ ਪਹਿਲਾਂ ਜਿਹੜੇ ਸਾਡੇ ਰਿਲੇਟਿਵ ਸੀ ਉਹਨਾਂ ਦੇ ਘਰ ਅਸੀਂ ਕੱਲ੍ਹ ਮਸ਼ੀਨ ਪਹੁੰਚਾ ਦਿੱਤੀ ਸੀ ਜੋ ਅਸੀਂ ਉਹਨਾਂ ਨੂੰ ਦੇਣੀ ਸੀ। ਤੇ ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਹੋਰ ਐਸਾ ਨਵਾਂ ਕੇਸ ਲੈ ਕੇ ਆਵਾਂਗੇ। ਅਸੀਂ ਆਪਣੇ ਛੋਟੇ ਛੋਟੇ ਦੁੱਖਾਂ ਦੇ ਪਿੱਛੇ ਭੱਜਦੇ ਰਹਿੰਦੇ ਹਾਂ ਤੇ ਸਾਡੇ ਦੁੱਖਾਂ ਤੋਂ ਵੱਡੇ ਦੁੱਖ ਵੀ ਕਈਆਂ ਨੂੰ ਹੈਗੇ ਨੇ, ਤੇ ਤਾਂ ਵੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਸ਼ੁਕਰ ਮਨਾ ਕੇ ਆਪਣਾ ਸਮਾਂ ਕੱਢਦੇ ਪਏ ਨੇ। ਇਹੋ ਜਿਹੇ ਲੋਕਾਂ ਦੀ ਕਹਾਣੀ ਸੁਣਨੀ ਚਾਹੀਦੀ ਹੈ। ਤੇ ਅੱਜ ਦਾ ਵਲੋਗ ਪੂਰਾ ਜ਼ਰੂਰ ਦੇਖਿਓ, ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ, ਕੁਛ ਹਿੰਮਤ ਕਹਿ ਲਓ, ਕੁਛ ਮੋਟੀਵੇਸ਼ਨ ਜ਼ਰੂਰ ਮਿਲੇਗੀ। ਸੋ ਅਸੀਂ ਇੱਧਰੋਂ ਮਤਲਬ ਜਲ ਪਾਣੀ ਛਕ ਲਿਆ ਆ ਤੇ ਅਸੀਂ ਹੁਣ ਚੱਲੇ ਆ ਉਹਨਾਂ ਦੇ ਘਰ। ਉਹਨਾਂ ਦੇ ਨਾ ਹਸਬੈਂਡ ਦੀ ਥੋੜ੍ਹੀ ਦੇਰ ਪਹਿਲਾਂ ਡੈਥ ਹੋ ਚੁੱਕੀ ਹੈ, ਮਹੀਨਾ ਵੀ ਨਹੀਂ ਹੋਇਆ ਹਜੇ। ਤੇ ਖੁਦ ਉਹ ਹੈਂਡੀਕੈਪ ਨੇ ਤੇ ਤਿੰਨ ਬੱਚੇ ਵੀ ਨੇ ਉਹਨਾਂ ਦੇ। ਉਹਨਾਂ ਨਾਲ ਅੱਜ ਤੁਹਾਨੂੰ ਮਿਲਾਉਂਦੇ ਆ। ਤੇ ਦੇਖੋ, ਕੱਲੀ ਵਾਈਫ, ਮਤਲਬ ਸਿੰਗਲ ਮਦਰ ਕਹਿ ਲਓ ਤੁਸੀਂ, ਸਟਰਗਲ ਕਰਦੇ ਪਏ ਜਿਹੜੇ ਆਪਣੇ ਬੱਚਿਆਂ ਵਾਸਤੇ। ਤੇ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ, ਜ਼ਿਆਦਾ ਵੱਡੇ ਨਹੀਂ ਹੈਗੇ ਹਜੇ। ਤੇ ਅਸੀਂ ਹੁਣ ਉਹਨਾਂ ਦੇ ਘਰ ਵੱਲ ਜਾਣ ਦੇ, ਇੱਧਰੋਂ ਸਿੱਧਾ ਹੀ ਰਸਤਾ ਹੈਗਾ ਵਾ। ਨਾਲ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਆਉਂਦਾ, ਮੈਂ ਤੁਹਾਨੂੰ ਉਹ ਵੀ ਦਿਖਾਉਂਦੀ ਹਾਂ। ਵਾਹਿਗੁਰੂ। ਸੋ ਇਹ ਹੈ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ, ਪਾਤਸ਼ਾਹੀ ਤੀਜੀ। ਇਹ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਇਹਦਾ ਵਲੋਗ ਮੈਂ ਪਹਿਲਾਂ ਵੀ ਅਪਲੋਡ ਕੀਤਾ ਹੋਇਆ ਆ, ਤੇ ਜੇ ਕਿਸੇ ਨੇ ਦੇਖਣਾ ਹੋਵੇ ਤਾਂ ਤੁਸੀਂ ਜਾ ਕੇ YouTube ਦੇ ਉੱਤੇ ਦੇਖ ਸਕਦੇ ਆ। ਤੇ ਇਸ ਤੋਂ ਬਾਅਦ ਚ ਮੈਂ ਗੋਇੰਦਵਾਲ ਸਾਹਿਬ ਦਾ ਜਿਹੜਾ ਦੂਸਰਾ ਮੇਨ ਗੁਰਦੁਆਰਾ ਸਾਹਿਬ, ਉਹਦਾ ਵੀ ਵਲੋਗ ਅਪਲੋਡ ਕੀਤਾ ਹੋਇਆ ਵਾ, ਉਹ ਵੀ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਆ। ਕਿਸੇ ਲੈਣ ਬਣਾ ਕੇ। ਸਤਿ ਸ਼੍ਰੀ ਅਕਾਲ, ਕਿੱਦਾਂ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇੰਨੀ ਗਰਮੀ 'ਚ ਤੁਸੀਂ ਖੇਡਣ ਦੀਆਂ ਹੋ, ਹੈਂ? ਗਰਮੀ ਨਹੀਂ ਲੱਗਦੀ ਹੈਂ? ਇੱਕ ਬੰਨੇ ਪਸੀਨਾ ਪੂੰਝਦੀ, ਦੂਜੇ ਬੰਨੇ ਕਹਿੰਦੀ ਮੈਨੂੰ ਗਰਮੀ ਨਹੀਂ ਲੱਗਦੀ।
ਹੁਣ ਆਪਾਂ ਮਤਲਬ ਉਹਨਾਂ ਦੇ ਘਰ ਪਹੁੰਚ ਚੁੱਕੇ ਆ।
ਉੱਥੇ ਲਾਗੇ ਕਿਸੇ ਦੇ ਘਰ ਮਸ਼ੀਨ ਰਖਵਾਈ ਸੀ, ਫਿਰ ਉੱਧਰੋਂ ਮਸ਼ੀਨ ਫੜ ਕੇ ਜਿੱਥੇ ਸਾਰੇ ਬੈਠੇ ਸੀ ਉੱਥੇ ਦਿੱਤੀ ਗਈ।
ਤੁਹਾਡੀ ਮਸ਼ੀਨ ਆ ਗਈ ਆ।
ਇਹ ਘਰ ਜੋ ਤੁਸੀਂ ਦੇਖ ਰਹੇ ਹੋ ਇਹਨਾਂ ਦੇ ਕਿਸੇ ਦੇ ਰਿਸ਼ਤੇਦਾਰ ਦਾ ਸੀ, ਇਸ ਕਰਕੇ ਇੱਥੇ ਬੈਠੇ ਸੀ। ਤੇ ਇਸ ਤੋਂ ਬਾਅਦ 'ਚ ਹੁਣ ਅਸੀਂ ਇਹਨਾਂ ਦੇ ਘਰ ਜਾ ਰਹੇ ਹਾਂ ਜਿੱਥੇ ਇਹ ਕਿਰਾਏ ਤੇ ਰਹਿੰਦੇ ਨੇ।
ਫੈਕਟਰੀ ਦਾ ਮਤਲਬ ਉੱਦਾਂ ਕੰਮ ਕੀ ਸੀ?
ਧਾਗੇ ਧੁੱਗੇ ਤਾਂ ਕੱਟਣੇ, ਬਾਕੀ ਦੇ ਮਸ਼ੀਨਾਂ ਤੇ ਹੁੰਦੀਆਂ ਨਾ, ਉਹਨਾਂ ਦੇ ਚੌਰਸ ਚੌਰਸ ਇਹਨੇ ਧਾਗੇ ਬੈਠੀ ਨੇ ਕੱਟੀ ਜਾਣੇ ਬਾਕੀ ਧਾਗੇ।
ਹਾਂਜੀ ਹਾਂਜੀ। ਤੇ ਹੁਣ ਕਹਿੰਦੇ ਬੰਦ ਕਰਨ ਲੱਗੇ ਨੇ। ਫਿਰ ਇਸ ਤੋਂ ਬਾਅਦ ਚੋਂ ਕੀ ਕਰੋਗੇ? ਕੰਮ ਫਿਰ ਹੋਰ ਕੋਈ ਦੇਖੋਗੇ? ਸੋ ਆ ਜਿਹੜੀ ਮਸ਼ੀਨ ਜਿਨ੍ਹਾਂ ਨੇ ਅੱਜ ਤੁਹਾਨੂੰ ਭੇਜੀ ਹੈ ਨਾ, ਇਹ ਬਾਹਰ ਰਹਿੰਦੇ ਨੇ। ਉਹਨਾਂ ਦੀ ਬੇਟੀ ਦਾ ਹੈਗਾ ਅੱਜ ਜਨਮ ਦਿਨ, ਅੱਜ 15 ਅਗਸਤ ਹੈਗੀ ਆ, ਤੇ ਉਹਨਾਂ ਨੇ ਆਪਣੇ ਬੇਟੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਤੁਹਾਨੂੰ ਇਹ ਮਸ਼ੀਨ ਭੇਜੀ ਹੈ। ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮਹਾਰਾਜ ਨੂੰ ਬਹੁਤ ਕੁਝ ਦੇਵੇ, ਬਹੁਤ ਵੱਡੀਆਂ ਵੱਡੀਆਂ ਉਮਰਾਂ ਹੋਣ, ਮਹਾਰਾਜ ਸਭ ਕੁਛ ਦੇਵੇ।
ਵਾਹਿਗੁਰੂ।
ਹਾਂਜੀ।
ਤੁਸੀਂ ਕੁਝ ਕਹਿਣਾ? ਮਸ਼ੀਨ ਆਈ ਤੁਹਾਡੇ ਘਰ ਨਵੀਂ,
ਹਾਂਜੀ।
ਕੁਝ ਕਹਿਣਾ ਹੈ? ਇਹ ਪਹਿਲਾਂ ਮਹਾਰਾਜ ਦਾ ਸ਼ੁਕਰ ਕਰਨਾ ਆ।
ਬਹੁਤ ਬਹੁਤ ਵਧਾਈਆਂ, ਧੰਨਵਾਦ।
ਮਹਾਰਾਜ ਸ਼ੁਕਰ ਹੋਵੇ।
ਹਾਂ, ਵਾਹਿਗੁਰੂ। ਹਾਂ, ਹੈਪੀ ਬਰਥਡੇ ਵੀ ਕਹਿ ਦਿਓ ਉਹਨਾਂ ਨੂੰ, ਅੱਜ ਜਨਮ ਦਿਨ ਉਹਨਾਂ ਦਾ ਜਿਹਨਾਂ ਨੇ ਮਸ਼ੀਨ ਭਿਜਵਾਈ ਹੈ।
Happy birthday, happy birthday.
Thank you ਕਹਿ ਦਿੰਦੀ ਮੈਂ ਉਹਨਾਂ ਵੱਲੋਂ। ਇਹ ਮੰਮੀ ਦੇ ਨਾਲ ਹੀ ਰਹਿੰਦੀ ਹੈ। ਤੂੰ ਨਹੀਂ ਕੁਝ ਕਹਿਣਾ ਹੈ? ਕੁਝ ਨਹੀਂ ਕਹਿਣਾ ਤੂੰ?
Thank you, thank you.
So thank you ਕਹਿ ਦੇ।
Thank you.
Thank you. ਤਾਂ ਪਹਿਲਾਂ ਆਪਾਂ ਮਹਾਰਾਜ ਦਾ ਸ਼ੁਕਰ ਕਰੀਏ ਕਿਉਂਕਿ ਉਹਨਾਂ ਨੇ ਇਹ ਸਬੱਬ ਬਣਾਇਆ। ਜਦੋਂ ਅਸੀਂ ਪਿਛਲੀ ਵਾਰੀ ਤੁਹਾਡੀ ਇੱਥੋਂ ਸੇਵਾ ਕਰਕੇ ਗਏ ਸੀ ਨਾ, ਤੇ ਮਹਾਰਾਜ ਹੀ ਸਰਕਲ ਬਣਾਉਂਦੇ ਆ, ਤੇ ਅਸੀਂ ਜਦੋਂ ਇੱਧਰੋਂ ਗਏ ਨਾ ਤੇ ਉਹਨਾਂ ਦਾ ਸਾਨੂੰ ਕਾਲ ਆਇਆ ਸੀ ਕਿ ਉਹ ਕੋਈ ਹੈਂਡੀਕੈਪ ਦੀ ਹੈਲਪ ਕਰਨਾ ਚਾਹੁੰਦੇ ਪਏ ਸੀ, ਤੇ ਉੱਦਣ ਹੀ ਅਸੀਂ ਤੁਹਾਡੇ ਕੋਲੋਂ ਹੋ ਕੇ ਗਏ ਸੀ। ਫਿਰ ਉਹਨਾਂ ਨੇ ਸਾਨੂੰ ਕਿਹਾ ਕਿ ਉਹ ਮਸ਼ੀਨ ਦੇਣਾ ਚਾਹੁੰਦੇ ਨੇ 15 ਅਗਸਤ ਵਾਲੇ ਦਿਨ, ਜਿਸ ਦਿਨ ਉਹਨਾਂ ਦੀ ਬੇਟੀ ਦਾ ਜਨਮ ਦਿਨ ਹੁੰਦਾ ਆ। ਇੱਥੇ ਇੱਕ ਹੁਣ ਬੜੀ ਵਧੀਆ ਇਹ ਗੱਲ ਵੇਖਣ ਵਾਲੀ ਹੈ ਕਿ ਅਸੀਂ ਆਪਣੇ ਬੱਚਿਆਂ ਦੀਆਂ ਜਨਮ ਦਿਨ ਦੀਆਂ ਵੱਡੀਆਂ ਵੱਡੀਆਂ ਪਾਰਟੀਆਂ ਕਰਦੇ, ਰੈਸਟੋਰੈਂਟ ਦੇ ਵਿੱਚ ਜਾਂਦੇ ਹਾਂ, ਬਾਹਰ ਜਾਂਦੇ ਹਾਂ, ਖਾਣ ਪੀਣ ਦੇ ਵਿੱਚ ਪੈਸਾ ਵੇਸਟ ਕਰਦੇ ਹਾਂ, ਦੋਸਤਾਂ ਦੇ ਵਿੱਚ ਅੰਨ ਪਾਣੀ ਅਸੀਂ ਵੀ ਛਕਦੇ ਪਏ ਹਾਂ, ਤੇ ਕਿਉਂ ਨਾ ਉਹਨਾਂ ਲੋਕਾਂ ਤੱਕ ਉਹ ਚੀਜ਼ਾਂ ਪਹੁੰਚਾਈਆਂ ਜਾਣ ਜਿਹੜੀਆਂ ਉਹਨਾਂ ਕੋਲ ਨਹੀਂ ਹੁੰਦੀਆਂ। ਹੁਣ ਕਈ ਹੈਗੇ ਜਿਹੜੇ ਆਪਣੇ ਰਾਸ਼ਨ ਤੋਂ ਵੀ ਵਾਂਝੇ ਰਹਿੰਦੇ ਹੈਗੇ ਨੇ, ਤੇ ਅਸੀਂ ਉਹ ਜਨਮ ਦਿਨ ਦੀਆਂ ਪਾਰਟੀਆਂ ਕਰਨ ਨਾਲੋਂ, ਫਾਲਤੂ ਪੈਸਾ ਬਾਹਰ ਦੇਣ ਨਾਲੋਂ ਚੰਗਾ ਕਿਸੇ ਦਾ ਭਲਾ ਕਰੋ, ਦੁਆਵਾਂ ਮਿਲਣਗੀਆਂ। ਰਿਸ਼ਤੇਦਾਰ, ਫਰੈਂਡ ਸਰਕਲ ਖਾ ਪੀ ਕੇ ਫਿਰ ਉਹ ਉੱਥੇ ਹੁੰਦੇ ਸਾਰੇ। ਤੇ ਇਹ ਜਦੋਂ ਤੁਸੀਂ ਬਾਹਰ ਇਹੋ ਜਿਹੇ ਲੋਕਾਂ ਦੀ ਸੇਵਾ ਕਰਕੇ ਤੁਹਾਨੂੰ ਸਿਰਫ ਅਸੀਸਾਂ ਹੀ ਮਿਲਦੀਆਂ ਆ।
ਇਹ ਕੀ ਹੁੰਦਾ? ਚਾਅ ਚੜ੍ਹਿਆ ਕੁੜੀ ਨੂੰ। ਇਸ ਟਾਈਮ ਅਸੀਂ ਹੈਗੇ ਗੋਇੰਦਵਾਲ ਸਾਹਿਬ ਤੇ ਮੇਰੇ ਨਾਲ ਬੈਠੇ ਹੋਏ ਨੇ ਰਣਜੀਤ ਕੌਰ। ਸਟਾਰਟਿੰਗ ਤੇ ਦੱਸ ਦਿੱਤਾ ਸੀ ਵਲੋਗ ਦੇ ਵਿੱਚ ਹੀ ਕਿ ਅਸੀਂ ਕਿੱਥੇ ਆਏ ਹਾਂ ਤੇ ਕੀ ਕਰਨ ਆਏ ਹਾਂ। ਸੋ ਹੁਣ ਪਹਿਲਾਂ ਤਾਂ ਜੋ ਚੀਜ਼ਾਂ ਮੈਂ ਦੱਸੀਆਂ, ਮੇਰੇ ਦੱਸਣ ਦੀ ਗੱਲ ਅਲੱਗ ਹੈ, ਜਿਨ੍ਹਾਂ ਨਾਲ ਬੀਤੀਆਂ ਵਾ ਅਸੀਂ ਹੁਣ ਉਹਨਾਂ ਕੋਲੋਂ ਕੁਝ ਚੀਜ਼ਾਂ ਸੁਣਦੇ ਹਾਂ।
ਜੀ, ਮੈਂ ਨਾਮ ਰਣਜੀਤ ਕੌਰ ਹੈ ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਹੜੀ ਮੇਰੀ ਮਦਦ ਕਰਦੇ, ਮੈਂ ਉਹਨਾਂ ਦੀਆਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮਹਾਰਾਜ ਉਹਨਾਂ ਨੂੰ ਸਭ ਕੁਛ ਦੇਵੇ, ਜੋ ਗਰੀਬਾਂ ਦੀ ਮਦਦ ਕਰਦੇ ਨੇ, ਉਹਨਾਂ ਦਾ ਧੰਨਵਾਦ ਕਰਦੀ ਹਾਂ।
ਇਸ ਟਾਈਮ ਤੁਹਾਡੀ ਫੈਮਿਲੀ ਦੇ ਵਿੱਚ ਹੋਰ ਕੌਣ ਕੌਣ ਆ ਤੁਹਾਡੇ ਨਾਲ?
ਮੇਰੇ ਤਿੰਨ ਬੱਚੇ ਨੇ ਤੇ ਮੈਂ ਆ ਤੇ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਆ। ਹਾਂਜੀ।
ਤੇ ਡੈਥ ਤੋਂ ਬਾਅਦ ਵਿੱਚ ਤੁਸੀਂ ਕਿਵੇਂ ਮਤਲਬ ਬੱਚਿਆਂ ਨੂੰ ਜਿਵੇਂ ਰੋਟੀ ਪਾਣੀ ਆ, ਪ੍ਰਸ਼ਾਦਾ ਪਾਣੀ ਛਕਾਉਣਾ ਹੁੰਦਾ, ਤੁਸੀਂ ਹੁਣ ਕੰਮ ਕਰਦੇ ਪਏ ਆ?
ਹਾਂਜੀ, ਮੈਂ ਫੈਕਟਰੀ ਜਾਂਦੀ ਹਾਂ ਤੇ ਫੈਕਟਰੀ ਵੀ ਹੁਣ ਬੰਦ ਹੋ ਜੇ ਲੱਗੀ ਹੈ।
ਫੈਕਟਰੀ ਜਦੋਂ ਬੰਦ ਹੋ ਜਾਏਗੀ, ਤੁਸੀਂ ਸੋਚਿਆ ਫਿਰ ਅੱਗੇ ਕੀ ਕਰਨਾ?
ਅੱਗੇ ਮਹਾਰਾਜ ਨੂੰ।
ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਰਾਹ ਆਪ ਹੀ ਦਿਖਾਉਂਦੇ ਨੇ ਤੇ ਸਾਡਾ ਹੀ ਰੱਬ ਸਬੱਬੀ ਹੀ ਇਹਨਾਂ ਦੇ ਨਾਲ ਮੇਲ ਹੋਇਆ ਸੀ ਉਦੋਂ।
ਹਾਂਜੀ।
ਕਹਿੰਦੇ ਨਾ ਕਿ ਹੁਕਮ, ਜਦੋਂ ਅਸੀਂ ਹੁਕਮ ਨੂੰ ਮੰਨਣ ਲੱਗ ਪਏ ਨਾ ਤੇ ਜਦੋਂ ਸਾਡੇ ਵਿੱਚ ਸਬਰ ਆ ਗਿਆ, ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਆਪ ਹੀ ਸਾਰੇ ਕਾਰਜ ਨਿਭਾਈ ਜਾਣੇ ਆ।
ਹਾਂਜੀ। ਜਿਹਨੇ ਬਣਾਇਆ ਉਹ ਸਭ ਕੁਛ ਦੇਊਗਾ ਮਹਾਰਾਜ ਸੱਚੇ ਪਾਤਸ਼ਾਹ।
ਬਿਲਕੁਲ। ਤੇ ਇਸ ਤੋਂ ਪਹਿਲਾਂ ਨਾ ਇੱਕ ਬੰਦਾ ਆਇਆ ਸੀ ਇਹਨਾਂ ਕੋਲ ਜੋ ਕਿ ਕਹਿੰਦਾ ਸੀ ਕਿ ਮੈਂ ਤੁਹਾਡੀ ਹੈਲਪ ਕਰੂੰਗਾ। ਮਤਲਬ ਉਹ ਇਹਨਾਂ ਦੀ ਵੀਡੀਓ ਬਣਾ ਕੇ ਲੈ ਗਿਆ, ਇਹ ਹੈਂਡੀਕੈਪ ਨੇ, ਤੇ ਉਹਨੇ ਕਿਸ ਤਰੀਕੇ ਨਾਲ ਇਹਨਾਂ ਦੇ ਹੈਂਡੀਕੈਪ ਹੋਣ ਦਾ ਫਾਇਦਾ ਲਿਆ, ਵੀਡੀਓ ਬਣਾ ਕੇ ਲੈ ਕੇ ਗਿਆ, ਬਾਹਰ ਜਾ ਕੇ ਲੋਕਾਂ ਨੂੰ ਦਿਖਾਈ। ਲੋਕੀ ਜਿਵੇਂ ਸੇਵਾ ਭੇਜਦੇ ਆ, ਆਪਣੇ ਵੱਲੋਂ ਦਸਵੰਧ ਦੀ ਕਿਰਤ ਕਮਾਈ, ਜਿਹੜੀ ਹੱਥਾਂ ਦੀ ਕਿਰਤ ਹੁੰਦੀ ਆ, ਮਿਹਨਤ ਸਭ ਕਰਦੇ ਆ, ਉਹ ਕਮਾਈ ਆਪਣੇ ਵੱਲੋਂ ਲੋਕ ਭਲਾ ਕਰਨ ਲਈ ਦਿੰਦੇ ਆ। ਤੇ ਉਹਨੇ ਇਹਨਾਂ ਦੇ ਨਾਮ ਤੇ ਉਹ ਪੈਸਿਆਂ ਦਾ ਮਿਸਯੂਜ਼ ਕੀਤਾ ਤੇ ਉਹ ਬੰਦੇ ਨੂੰ ਵੈਸੇ ਅਸੀਂ ਲੱਭਦੇ ਪਏ ਹਾਂ। 30 ਤੋਂ 35 ਹਜ਼ਾਰ ਰੁਪਈਆ ਉਹਨਾਂ ਨੇ ਇਹਨਾਂ ਵੱਲੋਂ ਲਿਆ ਆ। ਮਤਲਬ ਕਿ ਲੋਕਾਂ ਨੂੰ ਕਹੀ ਗਏ ਕਿ ਇਹ ਹੈਂਡੀਕੈਪ ਨੇ, ਇਹਨਾਂ ਦੇ ਪਰਿਵਾਰ ਦੀ ਕੰਡੀਸ਼ਨ ਨਹੀਂ ਸਹੀ ਹੈਗੀ ਤੇ ਇਹਨਾਂ ਨੂੰ ਪੈਸਿਆਂ ਦੀ ਲੋੜ ਹੈਗੀ ਆ। ਇਹ ਗੱਲ ਕਹਿ ਕੇ 30 ਤੋਂ 35 ਹਜ਼ਾਰ ਰੁਪਏ ਉਹਨਾਂ ਨੇ ਤੁਹਾਡੇ ਅਕਾਊਂਟ ਵਿੱਚ ਪਾਇਆ ਸੀ।
ਹਾਂਜੀ।
ਤੇ ਤੁਸੀਂ ਥੋੜ੍ਹਾ ਦੱਸੋਗੇ ਖੋਲ੍ਹ ਕੇ ਉਹ ਗੱਲ ਕੀ ਹੋਈ ਸੀ?
ਗੱਲ ਕਹਿੰਦਾ ਸੀ ਵੀ ਮੇਰੇ ਪੈਸੇ ਤੁਹਾਡੇ ਅਕਾਊਂਟ 'ਚ ਪਵਾਏ, ਮੈਂ ਆਪਣੇ ਪੈਸੇ, ਤੇ ਇੱਦਾਂ ਮੇਰੇ ਤੋਂ ਮਤਲਬ ਲੈ ਗਿਆ ਝੂਠ ਬੋਲ ਕੇ, ਤੇ ਮੈਂ ਵੀ ਕਢਾ ਕੇ ਦਿੱਤੇ। ਮੈਂ ਇੱਥੋਂ ਫੈਕਟਰੀ ਦਾ ਛੇਤੀ ਹੁੰਦੀ ਸੀ ਤੇ ਮੈਂ ਜਾਣਾ ਹੁੰਦਾ ਸੀ, ਮੈਡਮ 15 ਮਿੰਟਾਂ ਦੀ ਛੁੱਟੀ ਦਿੰਦੀ ਸੀ ਤੇ ਮੈਂ ਕਢਾ ਕੇ ਦੇ ਜਾਂਦੀ ਸੀ। ਤੇ ਮੈਨੂੰ ਇੱਦਾਂ ਹੀ, ਤੇ ਉਹ ਪੈਸੇ ਮੇਰੇ ਸੀ। ਬਾਅਦ 'ਚ ਮੈਨੂੰ ਪਤਾ ਲੱਗਾ ਵੀ ਪੈਸੇ ਤੇ ਮੇਰੇ ਸੀ ਤੇ ਮੈਂ ਉਹਨੂੰ ਕਢਾ ਕੇ ਗਲਤੀ ਨਾਲ ਦੇ ਦਿੱਤੇ ਆ।
ਕਿੰਨੇ ਪੈਸੇ ਸੀ ਵੈਸੇ ਟੋਟਲ?
30,000 ਰੁਪਈਆ ਖੜਿਆ ਮੇਰੇ ਤੋਂ, 15,000 ਇੱਕ ਵਾਰੀ, 15,000 ਇੱਕ ਵਾਰੀ ਲੈ ਗਿਆ।
ਦੇਖੋ, ਜਿਹੜੇ ਇਹੋ ਜਿਹੀ ਕਮਾਈ ਖਾਂਦੇ ਆ ਨਾ, ਤੁਸੀਂ ਬੜੀ ਈਜ਼ੀਲੀ ਕਿਸੇ ਦੇ ਨਾਮ ਤੋਂ ਤੇ ਉਹ ਪੈਸੇ ਲੈ ਸਕਦੇ, ਬਾਅਦ ਚ ਦੁੱਗਣੇ ਕਰਕੇ ਨਿਕਲਦੇ ਆ। ਲੋਕਾਂ ਨੂੰ ਧੋਖਾ ਦੇ ਲਓਗੇ, ਇਹੋ ਜਿਹੇ ਭੋਲੇ ਭਾਲੇ ਨੂੰ ਲੋਕਾਂ ਨੂੰ ਧੋਖਾ ਦੇ ਕੇ ਤੁਸੀਂ ਆਪਣਾ ਢਿੱਡ ਜ਼ਰੂਰ ਭਰ ਲਓਗੇ ਥੋੜ੍ਹੇ ਸਮੇਂ ਲਈ, ਪਰ ਜਦੋਂ ਅੱਗੇ ਜਾ ਕੇ ਦੁੱਗਣਾ ਹੋ ਕੇ ਨਿਕਲਣਾ ਨਾ, ਮਹਾਰਾਜ ਸੱਚੇ ਪਾਤਸ਼ਾਹ ਤੋਂ ਅਸੀਂ ਕੁਛ ਵੀ ਇਹੋ ਚੀਜ਼ ਨਹੀਂ ਲੁਕਾ ਸਕਦੇ ਹੈਗੇ।
ਲੇਖਾ ਸਭ ਦਾ ਹੀ ਹੁੰਦਾ ਆ, ਸਭ ਕੁਝ ਇਸ ਧਰਤੀ ਤੇ, ਧਰਤੀ ਤੋਂ ਬਾਅਦ 'ਚੋਂ ਵੀ ਜਾ ਕੇ ਬਹੁਤ ਕੁਝ ਹੁੰਦਾ ਆ। ਤੇ ਇਸ ਤਰੀਕੇ ਨਾਲ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਕਿਉਂਕਿ ਬਹੁਤ ਲੋਕ ਅੱਜ ਕੱਲ੍ਹ ਇਹੋ ਜਿਹਾ ਸਕੈਮ ਕਰਦੇ ਪਏ ਆ ਜਾਂ ਖੁਦ ਕੁਝ ਇਹੋ ਜਿਹਾ ਬਣ ਜਾਂਦੇ ਆ ਕਿ ਲੋਕਾਂ ਦੀ ਸਿੰਪਥੀ ਲੈ ਕੇ ਪੈਸੇ ਇਕੱਠੇ ਕਰ ਸਕਣ, ਜਾਂ ਕਿ ਇਹੋ ਜਿਹੇ ਲੋਕੀ ਜਿਹੜੇ ਅਸਲ ਦੇ ਵਿੱਚ ਜ਼ਰੂਰਤਮੰਦ ਹੁੰਦੇ ਨਾ, ਉਹਨਾਂ ਤੱਕ ਉਹ ਮਾਇਆ ਨਹੀਂ ਪਹੁੰਚ ਪਾਉਂਦੀ। ਤੇ ਇਸ ਤੋਂ ਇਲਾਵਾ ਜੇ ਤੁਹਾਨੂੰ ਇਹੋ ਜਿਹੀ ਕੋਈ ਵੀਡੀਓ ਦੇਖਣ ਨੂੰ ਮਿਲਦੀ ਆ ਤੇ ਥੋੜ੍ਹਾ ਜਿਹਾ ਅਵੇਅਰ ਰਿਹਾ ਕਰੋ, ਪਹਿਲਾਂ ਖੁਦ ਛਾਣਬੀਨ ਕਰਿਆ ਕਰੋ ਉਸ ਚੀਜ਼ ਦੀ, ਫਿਰ ਸੇਵਾ ਕਰਿਆ ਕਰੋ। ਤੂੰ ਕੁਝ ਕਹਿਣਾ? ਕਹਿਣਾ ਕੁਝ ਤੂੰ? ਹੈਂ? ਇਹਦਾ ਪਿਆਰ ਬਹੁਤ ਆ ਆਪਣੀ ਮੰਮੀ ਦੇ ਨਾਲ, ਇਹ ਮੰਮੀ ਦੇ ਨਾਲ ਰਹੇਗੀ। ਤੁਸੀਂ ਸਾਰਾ ਜਿੰਨੀ ਵੀਡੀਓ ਦੇਖੀ ਹੋਏਗੀ, ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਇਹਦੀ ਮੰਮੀ ਦੇ ਨਾਲ ਦਿਖੀ ਹੋਏਗੀ, ਹਨਾ। ਮੈਂ ਓਨੈਸਟਲੀ ਦੱਸਣ ਲੱਗੀ ਆ, ਮੈਂ ਪਿਛਲੀ ਵਾਰ ਵੀ ਆਈ ਸੀ ਤੇ ਇਹ ਬਿਲਕੁਲ ਵੀ ਨਹੀਂ ਬੋਲਦੇ ਸੀ, ਕਿਉਂਕਿ ਇਹਨਾਂ ਦਾ ਵਿਆਹ ਤੋਂ ਪਹਿਲਾਂ ਵੀ ਕਾਫੀ ਕੁਝ ਫੈਮਿਲੀ ਦੇ ਵਿੱਚ ਬਹੁਤ ਕੁਝ ਹੁੰਦਾ ਹੈ, ਇਹਨਾਂ ਨੇ ਉਹ ਵੀ ਬਹੁਤ ਕੁਝ ਫੇਸ ਕੀਤਾ। ਉਸ ਤੋਂ ਬਾਅਦ ਚੋਂ ਅਚਾਨਕ ਐਕਸੀਡੈਂਟ ਹੋਇਆ ਸੀ ਨਾ ਉਹਨਾਂ ਦਾ, ਐਕਸੀਡੈਂਟ ਹੋਣ ਤੋਂ ਬਾਅਦ ਵਿੱਚ ਇਹਨਾਂ ਦੇ ਹਸਬੈਂਡ ਦੀ ਵੀ ਡੈਥ ਹੋ ਗਈ।
ਹਾਂਜੀ।
ਉਸ ਤੋਂ ਬਾਅਦ ਚੋਂ ਇਹ ਚੁੱਪ ਜਿਹੀ ਕਰ ਚੁੱਕੇ। ਅੱਜ ਥੋੜ੍ਹਾ ਬੋਲਦੇ ਪਏ ਆ, ਪਿਛਲੀ ਵਾਰ ਨਾਲੋਂ ਤਾਂ ਥੋੜ੍ਹਾ ਸਹੀ ਆ। ਜਿਵੇਂ ਬੰਦਾ ਡਿਪਰੈਸ ਹੋ ਜਾਂਦਾ ਵਾ, ਕਿੰਨਾ ਕੁਝ ਅਚਾਨਕ ਫੇਸ ਕਰਕੇ ਜ਼ਿੰਮੇਵਾਰੀਆਂ ਆ ਜਾਂਦੀਆਂ ਵਾ ਕਿ ਮੈਂ ਇਕੱਲੀ ਆ, ਹੈਂਡੀਕੈਪ ਆ, ਬੱਚਿਆਂ ਦੀ ਜ਼ਿੰਮੇਵਾਰੀ ਆ। ਤੇ ਸੰਗਤ ਜੀ, ਹੁਣ ਇੱਥੇ ਅਸੀਂ ਇਹਨਾਂ ਦਾ ਸਾਥ ਦੇਣਾ ਆ, ਇਹਨਾਂ ਨੂੰ ਅਸੀਂ ਚੁੱਪ ਨਹੀਂ ਹੋਣ ਦੇਣਾ। ਅਸੀਂ ਤੁਹਾਨੂੰ ਚੁੱਪ ਨਹੀਂ ਹੋਣ ਦੇਣਾ। ਬੋਲਿਆ ਕਰੋ, ਹੱਸਿਆ ਖੇਡਿਆ ਕਰੋ, ਸੁੱਖ ਦੁੱਖ ਆਉਂਦੇ ਜਾਂਦੇ ਰਹਿੰਦੇ ਆ। ਮਹਾਰਾਜ ਦਾ ਨਾਮ ਲਿਆ ਕਰੋ, ਸਭ ਕੁਝ ਠੀਕ ਹੋ ਜਾਏਗਾ। ਠੀਕ ਹੈ?
ਹਾਂਜੀ, ਠੀਕ ਹੈ।
ਹੁਣ ਹੱਸ ਕੇ ਤੇ ਬੋਲ ਦੋ।
ਹੂੰ ਹੂੰ।
ਅਵੇਲ ਉਹ ਹੱਸ ਪਈ, ਤੁਸੀਂ ਨਹੀਂ ਹੱਸਦੇ। ਦੇਖ ਲਓ, ਤੁਹਾਡੇ ਵੰਡੇ ਤਾਂ ਵੀ ਉਹ ਹੱਸਦੀ ਪਈ ਹੈ। ਜਾਂਦੇ ਜਾਂਦੇ ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਹੜੀ ਮੇਰੀ ਮਦਦ ਕਰਦੇ ਆ ਤੇ ਗਾਂਹ ਤੋਂ ਵੀ ਮੇਰੀ ਮਦਦ ਕਰਿਆ ਕਰਿਓ। ਦੀਦੀ, 30 ਤਰੀਕ ਤੱਕ ਮੇਰਾ ਕੰਮ ਬੰਦ ਹੋ ਜਾਣਾ ਤੇ ਮੈਨੂੰ 1500 ਰੁਪਈਆ ਪਾ ਦਿਆ ਕਰਿਓ, ਠੀਕ ਹੈ। ਹਾਂਜੀ।
ਕੋਈ ਨਹੀਂ। ਅੱਛਾ, ਕਿਰਾਇਆ, ਮਤਲਬ ਇਹ ਜਿਹੜੇ ਘਰ ਦੇ ਵਿੱਚ ਇਸ ਟਾਈਮ ਹੈਗੇ ਨਾ, ਇਹ ਕਿਰਾਏ ਦੇ ਉੱਤੇ ਰਹਿੰਦੇ ਆ।
ਹਾਂਜੀ ਹਾਂਜੀ, ਕਿਰਾਇਆ। ਹਾਂਜੀ। ਹਾਂਜੀ ਹਾਂਜੀ, ਕਿਰਾਇਆ।
ਤੇ ਇਹਨਾਂ ਦਾ ਕਹਿਣ ਦਾ ਮਤਲਬ ਇਹ ਆ ਕਿ ਕਿਉਂਕਿ 30 ਤਰੀਕ ਤੋਂ ਬਾਅਦ 'ਚ ਜਿੱਥੇ ਇਸ ਟਾਈਮ ਕੰਮ ਕਰਦੇ ਪਏ ਆ, ਉਹ ਕੰਮ ਵੀ ਬੰਦ ਹੋ ਜਾਣਾ ਆ।
ਹਾਂਜੀ।
ਫੈਕਟਰੀ ਆ, ਉਹ ਫੈਕਟਰੀ ਵੀ ਬੰਦ ਹੋ ਜਾਣੀ ਆ। ਤੇ ਫਿਰ ਇਹਨਾਂ ਨੂੰ ਇਹ ਥੋੜੀ ਟੈਨਸ਼ਨ ਆ ਕਿ ਉਸ ਤੋਂ ਬਾਅਦ ਚ ਕਿਰਾਇਆ ਕਿਵੇਂ ਆਇਆ ਕਰੇਗਾ। ਉਹਦੇ ਲਈ ਸੰਗਤ ਬੈਠੀ, ਤੁਸੀਂ ਟੈਨਸ਼ਨ ਨਹੀਂ ਲੈਣੀ, ਬਸ ਇਹ ਆ ਚੁੱਪ ਨਹੀਂ ਰਹਿਣਾ ਤੇ ਗੁੰਮਸੁੰਮ ਨਹੀਂ ਹੋਣਾ।
ਠੀਕ ਹੈ। ਠੀਕ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਹੁਣ ਉਹਨਾਂ ਦੇ ਘਰ ਤੋਂ ਹੋ ਕੇ ਆ ਚੁੱਕੇ ਆ ਤੇ ਆਲਮੋਸਟ ਤੁਸੀਂ ਬਹੁਤ ਕੁਝ ਉੱਥੇ ਸੁਣਿਆ ਹੋਊਗਾ ਕਿ ਉਹ ਸਿੰਗਲ ਮਦਰ ਕਿਵੇਂ ਸਰਵਾਈਵ ਕਰਦੇ ਪਏ ਨੇ। ਤੇ 30 ਤਰੀਕ ਤੋਂ ਬਾਅਦ ਚੋਂ ਉਹਨਾਂ ਦਾ ਜਿੱਥੇ ਉਹ ਕੰਮ ਕਰਦੇ ਪਏ ਨੇ, ਉਹ ਫੈਕਟਰੀ ਵੀ ਬੰਦ ਹੋਣ ਲੱਗੀ ਹੈ। ਤੇ ਉਸ ਤੋਂ ਬਾਅਦ ਚੋਂ ਉਹਨਾਂ ਨੂੰ ਹਜੇ ਕੁਝ ਨਹੀਂ ਪਤਾ ਕਿ ਪ੍ਰਸ਼ਾਦਾ ਪਾਣੀ ਹੈ, ਰਾਸ਼ਨ ਦੀ ਚਲੋ ਜ਼ਿੰਮੇਵਾਰੀ ਹਜੇ ਸਾਡੇ ਕੋਲ ਆ। ਇਸ ਟਾਈਮ ਉਹ ਜਿੱਥੇ ਰਹਿੰਦੇ ਪਏ ਆ, ਉਹ ਵੀ ਕਿਰਾਏ ਤੇ ਰਹਿੰਦੇ ਪਏ ਆ। ਤੇ ਉਹਨਾਂ ਦਾ ਆਖਿਰ ਤੇ ਕਹਿਣਾ ਵੀ ਉਹਨਾਂ ਨੇ ਇਹ ਨਹੀਂ ਵੇਖਿਆ ਕਿ ਮੈਨੂੰ ਖਾਣ ਲਈ ਕਿੱਥੋਂ ਮਿਲੇਗਾ, ਜਿੱਦਾਂ ਵੀ ਆ, ਉਹਨਾਂ ਨੇ ਡਾਇਰੈਕਟ ਇਹੀ ਕਿਹਾ ਕਿ ਮੈਨੂੰ ਬਸ 1500 ਰੁਪਈਆ ਸੰਗਤ ਵੱਲੋਂ ਆ ਜਾਇਆ ਕਰੇ ਕਿ ਮੈਂ ਆਪਣੇ ਰਹਿਣ ਦਾ ਕਿਰਾਇਆ ਦੇ ਸਕਾਂ। ਸੋ ਇੱਥੋਂ ਵੀ ਥੋੜਾ ਪਤਾ ਲੱਗ ਜਾਂਦਾ ਵਾ ਕਿ ਬੰਦਾ ਕਿਸ ਕੰਡੀਸ਼ਨ ਦੇ ਵਿੱਚ ਹੋਏਗਾ। ਹੁਣ ਤੇ ਫਿਰ ਵੀ ਥੋੜਾ ਬੋਲਣ ਲੱਗੇ ਆ। ਪਹਿਲਾਂ ਜਦੋਂ ਪਿਛਲੀ ਵਾਰੀ ਆਏ ਸੀ, ਜ਼ਬਰਦਸਤੀ ਕਹਿ ਕਵਾ ਕੇ, ਇਹ ਨਾ ਜਦੋਂ ਬੰਦੇ ਨੂੰ ਸਦਮੇ ਲੱਗਦੇ, ਹੁਣ ਬੜੇ ਜਣੇ ਸੋਚਣਗੇ ਕਿ ਅਸੀਂ ਕਹਿ ਦਿੰਦੇ ਬੰਦਾ ਡਿਪਰੈਸ ਹੁੰਦਾ ਏ, ਐਵੇਂ ਹੀ ਹੈ ਸਭ ਕੁਝ, ਐਵੇਂ ਨਹੀਂ ਹੁੰਦਾ ਏ ਕੁਝ ਵੀ। ਜਦੋਂ ਬੰਦਾ ਬੜੀਆਂ ਚੀਜ਼ਾਂ ਫੇਸ ਕਰ ਲੈਂਦਾ ਨਾ, ਬੜਾ ਕੁਝ ਉਹਦੇ ਅੰਦਰ ਮੁੱਕ ਜਾਂਦਾ ਆ। ਇਸੇ ਤਰੀਕੇ ਨਾਲ ਉਹ ਹੋ ਗਏ ਨੇ। ਉਹਨਾਂ ਦੇ ਸਿਰਫ ਜਿਹੜੀ ਕੁੜੀ ਉਹਨਾਂ ਦੇ ਨਾਲ ਰਹਿੰਦੀ, ਉਹ ਆਪਣੀ ਮੰਮੀ ਨੂੰ ਕਹਿੰਦੀ, ਮੰਮਾ ਰੋ ਨਾ, ਰੋ ਨਾ, ਇੱਦਾਂ ਉਹ ਸਭ ਕੁਝ ਉਹਨਾਂ ਨੂੰ ਹਿੰਮਤ ਦਿੰਦੀ ਆ। ਇੱਕ ਛੋਟੀ ਜਿਹੀ ਕੁੜੀ, ਤੇ ਉਹ ਛੋਟੀ ਜਿਹੀ ਕੁੜੀ ਆਪਣੇ ਮੰਮਾ ਦੇ ਅੱਖਾਂ 'ਚ ਆਂਸੂ ਵੇਖ, ਅੱਥਰੂ ਵੇਖਦੀ ਹੈ ਤੇ ਉਹਦੇ ਤੇ ਉਹ ਚੀਜ਼ਾਂ ਫੀਲ ਹੁੰਦੀਆਂ ਆ। ਹੁਣ ਇੱਥੇ ਸਾਡਾ ਰਿਸਪੌਂਸਿਬਿਲਟੀ ਬਣਦੀ ਹੈ ਸਾਡੀ ਇੱਥੇ ਕਿ ਅਸੀਂ ਉਹਨਾਂ ਦਾ ਸਾਥ ਦਈਏ। ਹੁਣ ਇੱਕ ਕੋਸ਼ਿਸ਼ ਹੋਏਗੀ ਕਿ ਅਸੀਂ ਉਹਨਾਂ ਨੂੰ ਘਰ ਬਣਵਾ ਕੇ ਦੇ ਸਕੀਏ। ਬੜੀ ਵੱਡੀ ਕਮਿਟਮੈਂਟ ਆ, ਜੇ ਸਾਰੀ ਸੰਗਤ ਮਿਲ ਕੇ ਕਰੇਗੀ ਤੇ ਅਸੀਂ ਇਹ ਚੀਜ਼ ਨੂੰ ਜ਼ਰੂਰ ਪੂਰਾ ਕਰ ਸਕਾਂਗੇ। ਇੱਧਰ ਹੁਣ ਅਸੀਂ ਵਾਪਸ ਆ ਗਏ ਇਹਨਾਂ ਦੇ ਘਰ। ਦੇਖ ਦੇਖ ਭੰਬੀਰੀਆਂ ਘੁੰਮਦੀਆਂ। ਲੈ, ਕੀ ਹੋਇਆ ਜੀ?
ਵਲੋਗ ਦੇ ਥੱਲੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਿਓ। ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਏਗਾ ਤਾਂ ਵੀ ਜ਼ਰੂਰ ਦੱਸਿਓ। ਚੰਗਾ ਜੀ, ਮਿਲਾਂਗੇ ਅਗਲੀ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।